ਜਿਨ੍ਹਾਂ ਦੇ ਮਾਂ-ਬਾਪ ਅੰਮ੍ਰਿਤਧਾਰੀ ਆ, ਸਾਡੇ ਤਿੰਨਾਂ ਸਕੂਲਾਂ ਵਿੱਚ ਜਿਹੜੇ ਤਿੰਨ ਵਿੱਦਿਅਕ ਅਦਾਰੇ ਆ ਸਾਡੇ ਕੋਲ, ਉਹਨਾਂ 'ਚ ਉਹਨਾਂ ਨੂੰ ਫ੍ਰੀ ਪੜ੍ਹਾਇਆ ਜਾਵੇਗਾ। ਉਹਨਾਂ ਦੀ ਕੋਈ ਫੀਸ ਜਿਹੜੀ ਆ ਉਹ ਨਹੀਂ ਲਈ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਵੀਡੀਓ ਬਣਾਉਣੀ ਹੈ ਆਪਾਂ ਬਣਾਉਣੀ ਹੈ ਦਾਦੂਵਾਲ ਤੇ। ਜੀ ਹਾਂ, ਦਾਦੂਵਾਲ ਸਾਹਿਬ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। jatheda daduwal ਕਾਫੀ ਫੇਮਸ ਨੇ। ਪਿੱਛੇ ਜੇ ਉਦੋਂ ਫਰੀਦਕੋਟ ਜਦੋਂ ਧਰਨਾ ਲੱਗਿਆ ਸੀ ਕਾਂਗਰਸ ਦੇ ਵੇਲੇ, ਸੋ ਲੰਮਾ ਸਮਾਂ ਉਹ ਧਰਨਾ ਚੱਲਦਾ ਰਿਹਾ, ਵਿੱਚ ਕਿਸਾਨਾਂ ਨੇ ਕਾਫੀ ਯੋਗਦਾਨ ਪਾਇਆ। ਉਸ ਤੋਂ ਬਾਅਦ ਇਹ ਧਰਨਾ ਜਦੋਂ ਚੁੱਕ ਲਿਆ ਇਹਨਾਂ ਨੇ ਔਰ ਉੱਥੇ ਬਹੁਤ ਚੜ੍ਹਾਵਾ ਚੜ੍ਹਿਆ ਸੀਗਾ, ਸੋ ਉਹਦਾ ਲੇਖਾ ਜੋਖਾ ਕੁਛ ਨਹੀਂ ਦਿੱਤਾ ਇਹਨਾਂ ਨੇ। ਸੋ ਸਿੱਖ ਪੰਥ ਦੇ ਵਿੱਚ ਇਹੀ ਬੁਰਾਈਆਂ ਨੇ ਕਿ ਇਹ ਬਾਣਾ ਪਾ ਕੇ ਗੁਰੂ ਕਾ ਤੇ ਆਗੂ ਬਣ ਕੇ ਫਿਰ ਪੈਸਾ ਕੁੱਟ ਜਾਂਦੇ ਨੇ ਔਰ ਉਸ ਤੋਂ ਬਾਅਦ ਫਿਰ ਲੋਕਾਂ ਦੇ ਦਿਲਾਂ ਤੋਂ ਉੱਠ ਜਾਂਦੇ ਨੇ। ਉਹ ਦਾਦੂਵਾਲ ਦੀ ਮਾਰਕੀਟ ਉਦੋਂ ਦੀ ਸਿੱਖਾਂ ਦੇ ਦਿਲਾਂ 'ਚੋਂ ਘਟੀ ਸੀ। ਹੌਲੀ ਹੌਲੀ ਇਹ ਹਰਿਆਣਾ, ਇਹਨਾਂ ਦਾ ਕਨੈਕਸ਼ਨ ਜਿਹੜਾ ਬੀਜੇਪੀ ਦੇ ਨਾਲ ਹੈਗਾ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹ ਪ੍ਰਧਾਨ ਕਹਿ ਲਓ, ਮੇਨ ਮੁਖੀਆ ਕਹਿ ਲਓ ਤੇ ਜਥੇਦਾਰ ਕਹਿ ਲਓ, ਜਿਵੇਂ ਮਰਜ਼ੀ ਇਹ ਚੁਣੇ ਗਏ। ਸੋ ਹਰਿਆਣੇ ਦੀ ਜਿੰਨੇ gurudwarasahib ਦੇ ਜਿੰਨੇ ਵੀ ਮਸਲੇ ਨੇ ਉਹ ਸਾਰੇ ਇਹਨਾਂ ਦੇ ਹੱਥ ਵਿੱਚ ਨੇ। ਸੋ ਮੈਂ ਇਹਨਾਂ ਨੂੰ ਬਹੁਤ ਵਧੀਆ ਸ਼ਖਸੀਅਤ ਕਰਕੇ ਨਹੀਂ ਜਾਣਦਾ, ਕਿਉਂਕਿ ਇਹਨਾਂ ਨੇ ਕਿਤੇ ਨਾ ਕਿਤੇ ਗਲਤੀਆਂ ਵੀ ਕੀਤੀਆਂ ਨੇ, ਕਿਤੇ ਨਾ ਕਿਤੇ ਇਹ ਸਿੱਖਾਂ ਦੇ ਨਾਲ ਵੀ, ਕਿਸਾਨਾਂ ਦੇ ਨਾਲ ਵੀ ਖੁੱਲ੍ਹ ਕੇ ਨਹੀਂ ਖਲੋਂਦੇ, ਕਿਉਂਕਿ ਥੋੜ੍ਹਾ ਜਿਹਾ ਧਿਆਨ ਇਹਨਾਂ ਦਾ ਸੈਂਟਰ ਵੱਲ ਜ਼ਿਆਦਾ ਰਹਿੰਦਾ। ਸੋ ਜਦੋਂ ਸੈਂਟਰ ਦੀ ਮਿਹਰਬਾਨੀ ਚੱਲਦੀ ਹੋਵੇ ਕਿਸੇ ਵੀ ਬੰਦੇ 'ਤੇ ਤਾਂ ਉਹ ਬਹੁਤ ਸੋਚ ਸਮਝ ਕੇ ਔਰ ਘੱਟ ਵੱਧ ਬੋਲਦਾ, ਉਹ ਆਪਣਾ ਕੰਮ ਚਲਾਉਂਦਾ, ਆਪਣਾ ਕੰਮ ਸਾਰਦਾ, ਆਪਣੀ ਐਸ਼ ਵੱਲ ਦੇਖਦਾ, ਨਾ ਕਿ ਲੋਕਾਂ ਵੱਲ। ਸੋ ਇਹੀ ਕੰਮ ਦਾਦੂ ਨੇ ਕੀਤਾ। ਪਰ ਇੱਕ ਗੱਲ ਇਹਨਾਂ ਦੀ ਬਹੁਤ ਚੰਗੀ, ਬਹੁਤ ਵੱਡਾ ਇਹਨਾਂ ਨੇ ਉਪਰਾਲਾ ਕਰਿਆ, ਜਿਹਦੀ ਵਜ੍ਹਾ ਨਾਲ ਇਹ ਮੈਂ ਵੀਡੀਓ ਬਣਾ ਰਿਹਾ। ਬਹੁਤ ਹੀ ਇਹਨਾਂ ਨੇ ਸ਼ਲਾਘਾਯੋਗ ਉਪਰਾਲਾ ਕੀਤਾ ਅਤੇ ਮੇਰੀ ਮਜਬੂਰੀ ਹੋ ਗਈ ਕਿ ਹੁਣ ਮੈਨੂੰ ਵੀਡੀਓ ਬਣਾਉਣੀ ਚਾਹੀਦੀ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਬੰਦਾ ਗਲਤੀਆਂ ਕਰੇ, ਜੋ ਕਰੇ, ਉਹ ਉਹਦੀ ਲਾਈਫ ਹੈ। ਲੋਕਾਂ ਵੱਲੋਂ ਭੰਡਿਆ ਜਾਵੇ ਇਹ ਲੋਕਾਂ ਦਾ ਕੰਮ ਹੈ ਅਤੇ ਉਹਦੇ ਤੋਂ ਮਾੜਾ ਕੰਮ ਹੋ ਜਾਂਦਾ ਕੋਈ ਵੀ ਬੰਦਾ ਹੋਇਆ ਤਾਂ ਇਹ ਉਹਦੀ ਕਿਸਮਤ ਹੁੰਦੀ ਹੈ। ਸੋ ਜਦੋਂ ਕੋਈ ਬੰਦਾ ਚੰਗਾ ਕੰਮ ਕਰੇ ਤਾਂ ਉਹਦੀ ਸ਼ਲਾਘਾ ਕਰਨੀ ਵੀ ਬਣਦੀ ਹੈ। ਦਾਦੂਵਾਲ ਸਾਹਿਬ ਨੇ ਐਲਾਨ ਕੀਤਾ ਹੈ ਕਿ ਜਿਹੜੇ ਗੁਰਸਿੱਖ ਬੱਚੇ ਨੇ ਇਹਨਾਂ ਦੀ ਪੜ੍ਹਾਈ ਸਕੂਲ ਲੈਵਲ ਤੋਂ ਲੈ ਕੇ ਕਾਲਜ ਤੱਕ, ਡਿਗਰੀ ਕਾਲਜ ਤੱਕ ਬਿਲਕੁਲ ਫ੍ਰੀ ਹੋਊਗੀ। ਇਹਦੇ ਨਾਲ ਨਾਲ ਉਹਨਾਂ ਨੂੰ ਮਹੀਨਾ ਯਾਨੀ ਵਜ਼ੀਫੇ ਦੇ ਤੌਰ 'ਤੇ ਵੀ ਦਿੱਤਾ ਜਾਊਗਾ ਔਰ ਉਹਨਾਂ ਦਾ ਬਹੁਤ ਇਸ ਦੇ ਵਿੱਚ ਬੱਚਿਆਂ ਦਾ, ਗਰੀਬ ਬੱਚਿਆਂ ਤੋਂ ਲੈ ਕੇ ਮੱਧਮ ਸ਼੍ਰੇਣੀ ਦੇ ਜਿਹੜੇ ਲੋਕ ਨੇ ਉਹਨਾਂ ਦੀ ਬਹੁਤ ਹੈਲਪ ਹੋ ਜੂਗੀ, ਕਿਉਂਕਿ ਪੜ੍ਹਾਈ ਅੱਜ ਦੇ ਯੁੱਗ ਦੇ ਵਿੱਚ ਸਭ ਤੋਂ ਮਹਿੰਗੀ ਚੀਜ਼ ਹੈ ਔਰ ਇਹ ਪੜ੍ਹਾਈ ਪੜ੍ਹਨੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਪੜ੍ਹਾਈ ਤੋਂ ਬਿਨਾਂ ਬੰਦਾ ਵੀ ਕਿਸੇ ਕੰਮ ਦਾ ਨਹੀਂ, ਕਿਸੇ ਖੇਤਰ ਵਿੱਚ ਵੀ ਉਹ ਕੁਛ ਨਹੀਂ ਕਰ ਸਕਦਾ। ਸੋ ਵਿੱਦਿਆ ਦਾ ਗਿਆਨ ਦਾ ਹੋਣਾ ਬਹੁਤ ਜ਼ਰੂਰੀ ਹੈ ਸਾਡੇ ਜੀਵਨ ਦੇ ਵਿੱਚ, ਇਹਦਾ ਬਹੁਤ ਵੱਡਾ ਮਹੱਤਵ ਹੈ। ਸੋ ਗਰੀਬ ਮਾਪੇ ਨੇ ਜਿਹੜੇ ਅਤੇ ਜਿਹੜੇ ਵੀ ਮੱਧਮ ਦਰਜੇ ਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਆਪਣੇ ਧੀ ਪੁੱਤ ਪੜ੍ਹਾਉਣ ਨੂੰ, ਬੱਚੇ ਬੱਚੀਆਂ ਪੜ੍ਹਾਉਣ ਨੂੰ ਹੈਲਪ ਮਿਲੂਗੀ। ਸੋ ਜਦੋਂ ਪੜ੍ਹਾਈ ਫਰੀ ਹੋ ਗਈ, ਵਜ਼ੀਫਾ ਆਉਣ ਲੱਗ ਗਿਆ, ਨਾਲ ਖਰਚਾ ਪਾਣੀ ਪੱਠਾ ਵੀ ਉਹਨਾਂ ਦਾ ਹੋ ਗਿਆ, ਤਾਂ ਘਰਦਿਆਂ ਦਾ ਬਹੁਤ ਜ਼ਿਆਦਾ ਭਾਰ ਹੌਲਾ ਹੋਊਗਾ। ਇਹ ਦਾਦੂਵਾਲ ਸਾਹਿਬ ਨੇ ਬਹੁਤ ਹੀ ਵਧੀਆ ਅਤੇ ਨੇਕ ਕੰਮ ਕੀਤਾ। 100 ਕੰਮ ਮਾੜੇ ਕਰੇ ਹੁਣ ਇੱਕ ਕੰਮ ਚੰਗਾ ਕਰ ਦਈਏ ਤਾਂ ਉਹ ਭੁੱਲ ਜਾਂਦਾ। ਸੋ ਇੱਥੇ ਉਹੀ ਗੱਲ ਬਣ ਗਈ।
ਇਹਦੇ ਨਾਲ ਨਾਲ ਇੱਕ ਸਿੱਖੀ ਨੂੰ ਹੋਰ ਫਾਇਦਾ ਹੋਊਗਾ ਕਿ ਉਹਨਾਂ ਨੇ ਐਲਾਨ ਕਰਿਆ ਜਿਹੜੇ ਗੁਰਸਿੱਖ ਬੱਚੇ ਨੇ, ਹੁਣ ਜਿਹੜੇ ਗੁਰਸਿੱਖ ਬੱਚੇ ਨੇ ਜਦੋਂ ਉਹਨਾਂ ਨੂੰ ਲਾਭ ਹੋਊਗਾ ਤੇ ਜਿਹੜੇ ਬੱਚੇ ਜਿਨ੍ਹਾਂ ਮਾਪਿਆਂ ਦੇ ਬੱਚਿਆਂ ਨੇ ਅਜੇ ਅੰਮ੍ਰਿਤ ਨਹੀਂ ਛਕਿਆ ਜਾਂ ਉਹ ਸਿੱਖੀ ਤੋਂ ਦੂਰ ਨੇ, ਤਾਂ ਉਹਨਾਂ ਨੂੰ ਵੀ ਪ੍ਰੇਰਣਾ ਲੱਗੂਗੀ ਕਿ ਸਾਡੀ ਪੜ੍ਹਾਈ ਫਰੀ ਹੋ ਜੇ, ਸਾਨੂੰ ਵਜ਼ੀਫਾ ਮਿਲ ਜੇ, ਸਾਡਾ ਹੈਲਪ ਹੋ ਜੇ, ਤਾਂ ਆਪਾਂ ਨੂੰ ਗੁਰਸਿੱਖ ਬਣਨ ਦੇ ਵਿੱਚ ਕੀ ਨੁਕਸਾਨ ਹੈ। ਸੋ ਭਾਈ ਇਹਦੇ ਨਾਲ ਸਿੱਖੀ ਸੇਵਕੀ ਵੀ ਬਣੂਗੀ, ਵਧੂਗੀ ਵੀ, ਪ੍ਰਫੁੱਲਤ ਹੋਊਗੀ ਤੇ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇੱਕ ਤਾਂ ਗਰੀਬਾਂ ਦੀ, ਮੱਧਮ ਸ਼੍ਰੇਣੀ ਤੋਂ ਲੈ ਕੇ ਸਾਰਿਆਂ ਦੀ ਇਹ ਹੈਲਪ ਹੋ ਜੂਗੀ, ਦੂਜਾ ਇਹਦੇ ਵਿੱਚ ਜਿਹੜਾ ਸਿੱਖੀ ਦਾ ਪ੍ਰਚਾਰ ਹੋਊਗਾ, ਵਧੂਗਾ। ਜੇ ਇਹੀ ਕੰਮ ਸ਼੍ਰੋਮਣੀ ਕਮੇਟੀ ਨੇ ਕਰਿਆ ਹੁੰਦਾ ਸਾਡੀ ਨੇ, ਤਾਂ ਲੱਖਾਂ ਲੋਕ ਜਿਹੜੇ ਕ੍ਰਿਸਚਨ ਬਣ ਗਏ, ਇਹ ਨਾ ਬਣਦੇ। ਲੱਖਾਂ ਲੋਕ ਜਿਹੜੇ ਨੇ ਇਹਨਾਂ ਦੇ ਨਾਲੋਂ ਸਿੱਖੀ ਤੋਂ ਟੁੱਟ ਕੇ ਦੂਜੇ ਧਰਮਾਂ ਚਲੇ ਗਏ, ਇਹ ਨਾ ਜਾਂਦੇ। ਸੋ ਜਿਹੜੇ ਦੂਜੇ ਧਰਮਾਂ ਨੇ ਇਹ ਪ੍ਰਚਾਰ ਕੀਤੇ ਨੇ, ਹੈ ਨਾ, ਉਹਨਾਂ ਦੀਆਂ ਪੜ੍ਹਾਈ ਲਿਖਾਈ ਦਾ ਧਿਆਨ ਰੱਖਿਆ, ਵਿੱਦਿਆ ਦਾ ਧਿਆਨ ਰੱਖਿਆ, ਉਹਨਾਂ ਦੇ ਮਤਲਬ ਦਿਨਚਰਿਆ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਕੁਛ ਨਾ ਕੁਛ ਵਾਧਾ ਦਾ ਯੋਗਦਾਨ ਪਾਇਆ, ਇਸ ਕਰਕੇ ਫਿਰ ਉਹਨਾਂ ਦਾ ਧਿਆਨ ਉੱਧਰ ਹੋ ਗਿਆ। ਸੋ ਸਾਡੇ ਸਿੱਖ ਪੰਥ ਦੇ ਵਿੱਚ ਸਾਡੀਆਂ ਜਿਹੜੇ ਸ਼੍ਰੋਮਣੀ ਕਮੇਟੀਆਂ ਨੇ, ਆਗੂ ਨੇ, ਇਹਨਾਂ ਦੀਆਂ ਜੇਬਾਂ ਬਹੁਤ ਵੱਡੀਆਂ, ਬਹੁਤ ਵੱਡੇ ਬੋਝੇ ਬਣ ਚੁੱਕੇ ਨੇ। ਬੋਰੀਆਂ ਦੀਆਂ ਬੋਰੀਆਂ ਨੋਟ ਔਰ ਸਾਰਾ ਕੁਛ ਧਨ ਦੌਲਤ ਉਹ 'ਚ ਸਮਾ ਜਾਂਦਾ, ਪਰ ਇਹਨਾਂ ਦੇ ਆਪਣੇ ਢਿੱਡ ਨਹੀਂ ਭਰਦੇ। ਸੋ ਜੇ ਇਹ ਸੰਗਤ ਦਾ, ਗਰੀਬ ਲੋਕਾਂ ਦਾ, ਗਰੀਬ ਮਾਪਿਆਂ ਦਾ ਇੰਨਾ ਖਿਆਲ ਰੱਖਦੇ ਤਾਂ ਸਿੱਖੀ ਦਾ ਅੱਜ ਇੰਨਾ ਨੁਕਸਾਨ ਨਾ ਹੁੰਦਾ। ਸੋ ਇਹ ਜਿਹੜਾ ਵੀ ਸਿੱਖਾਂ ਨਾਲੋਂ ਟੁੱਟ ਕੇ, ਸਿੱਖਾਂ ਦੇ ਘਰ ਜੰਮ ਕੇ ਜਿਹੜੇ ਵੀ ਲੋਕ ਹੋਰ ਧਰਮਾਂ ਨਾਲ ਜੁੜੇ ਨੇ, ਉਹਦੀ ਜ਼ਿੰਮੇਦਾਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸ਼੍ਰੋਮਣੀ ਕਮੇਟੀਆਂ, ਆਪਣਾ ਅੰਮ੍ਰਿਤਸਰ ਦੀ ਜਿਹੜੀ ਕਮੇਟੀ ਹੈ ਦਰਬਾਰ ਸਾਹਿਬ ਦੀ, ਇਹ ਹੈ। ਉੱਥੇ ਕਮਰੇ ਤਾਂ ਬਣ ਗਏ, ਏਸੀ ਹਾਲ ਬਣ ਗਏ, ਬਹੁਤ ਵੱਡੇ ਵੱਡੇ ਕਾਲਜ ਬਣ ਗਏ, ਪਰ ਫੀਸਾਂ ਲਈਆਂ ਜਾਂਦੀਆਂ ਨੇ, ਕਮਰਿਆਂ ਦੇ ਪੈਸੇ ਲਏ ਜਾਂਦੇ ਨੇ। ਸੋ ਹਸਪਤਾਲ ਖੁੱਲ੍ਹ ਗਏ ਤਾਂ ਉਹ ਹੋਸਪਿਟਲਾਂ ਦੇ ਵਿੱਚ ਇਲਾਜ ਚੰਗਾ ਨਹੀਂ ਮਿਲਦਾ, ਉੱਥੇ ਵੀ ਪੈਸੇ ਦੀ ਮੰਗ ਕੀਤੀ ਜਾਂਦੀ ਹੈ। ਕਈ ਵੀਡੀਓ ਵਾਇਰਲ ਹੁੰਦੀਆਂ ਨੇ। ਤਾਂ ਸੋ ਇਹ ਜਿਹੜੀ ਆ ਇਹ ਕੰਮ ਇਹ ਗੁਰਦੁਆਰਾ ਕਮੇਟੀਆਂ ਨੇ ਕਰਿਆ, ਤਾਂ ਇਹਨਾਂ ਨੇ ਸਿੱਖਾਂ ਦੀ ਮਨਾਂ ਨੂੰ ਠੇਸ ਪਹੁੰਚਾਈ ਹੈ। ਸਿੱਖ ਲੈ ਲੈਣੀ ਚਾਹੀਦੀ ਹੈ ਦਾਦੂਵਾਲ ਵਰਗਿਆਂ ਤੋਂ, ਤੇ ਇਹਨਾਂ ਨੂੰ ਬਹੁਤ ਲਾਹਨਤਾਂ ਵੀ ਪੈਂਦੀਆਂ ਨੇ। ਜਣਾ ਖਣਾ ਇਹਨਾਂ ਨੂੰ ਵੀਡੀਓ ਬਣਾ ਕੇ ਲਾਹਨਤਾਂ ਵੀ ਪਾਉਂਦਾ, ਪਰ ਫਿਰ ਵੀ ਇਹਨਾਂ ਨੂੰ ਅਕਲ ਸਤਿਗੁਰ ਦਵੇ ਔਰ ਇਹ ਵੀ ਚੰਗੇ ਕੰਮ, ਨੇਕ ਕੰਮ ਕਰਨ, ਗਰੀਬਾਂ ਬੱਚਿਆਂ ਨੂੰ ਉਹਨਾਂ ਦੀ ਫਰੀ ਪੜ੍ਹਾਈ ਕਰਨ, ਉਹਨਾਂ ਨੂੰ ਵਜ਼ੀਫੇ ਦੇਣ, ਉਹਨਾਂ ਦੇ ਮਾਪਿਆਂ ਨੂੰ ਵੀ ਲਾਲਚ ਪਾਉਣ, ਸਿੱਖੀ ਨਾਲ ਜੋੜਨ, ਅੰਮ੍ਰਿਤ ਛਕਾਉਣ ਤਾਂ ਸਿੱਖੀ ਠਾਠਾਂ ਮਾਰੇ। ਸੋ ਇਹ ਆਪ ਹੀ ਠਾਠਾਂ ਮਾਰਦੇ ਨੇ, ਇਹਨਾਂ ਨੂੰ ਸਿੱਖੀ ਦੇ ਨਾਲ ਕੋਈ ਮਤਲਬ ਨਹੀਂ। ਸੋ ਦੋਸਤੋ, ਦਾਦੂਵਾਲ ਸਾਹਿਬ ਦਾ ਕੰਮ ਤੁਹਾਨੂੰ ਜੇ ਸ਼ਲਾਘਾਯੋਗ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ।